ਭੋਗ ਮਨਾ, ਭੋਗ ਮਨਾ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ। ਭੋਗ ਮਨਾ, ਭੋਗ ਮਨਾ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ। ਨੇ ਗਾਉਣਾ ਕੀ ਆ, ਕਰਮਾਂ ਨੂੰ ਰੋਂਦੇ ਆ, ਪਛਤਾਵਾ ਕਰਦੇ ਆ। ਸਾਰੀ ਦਿਹਾੜੀ ਭੁੱਖਿਆਂ ਨੂੰ ਲੰਘ ਗਈ ਆ, ਕੋਈ ਚੂਹਾ ਨਹੀਂ ਮਿਲਿਆ। ਲਾਗ ਦੇ ਖੇਤ ਵਿੱਚ ਗੇੜਾ ਮਾਰਨ ਗਏ ਸੀ, ਸ਼ਾਇਦ ਉੱਥੋਂ ਹੀ ਕੋਈ ਚੂਹਾ ਮਿਲ ਜਾਵੇ। ਸੜਕ ਕ੍ਰਾਸ ਕਰਨ ਲੱਗੇ, ਉਧਰੋਂ ਕਾਰ ਆ ਗਈ। ਬਥੇਰੀ ਤੇਜ਼ੀ ਕੀਤੀ, ਬਥੇਰਾ ਸਰੀਰ ਧੋਇਆ, ਬਥੇਰਾ ਖਿੱਚਿਆ, ਪਰ ਫਿਰ ਵੀ ਪੂਛ ਥੱਲੇ ਆ ਹੀ ਗਈ। ਹੁਣ ਸੁੱਜ ਕੇ ਭੜੋਲਾ ਬਣੀ ਪਈ ਐ, ਬੜੀ ਦੁਖਦੀ ਆ। ਹੁਣ ਚੂਹੇ ਮਗਰ ਕਿੱਥੇ ਭੱਜ ਹੋਣਾ, ਹੁਣ ਤੇ ਆਪਣਾ ਆਪ ਹੀ ਮਹੀਂ ਚੱਕ ਹੋਣਾ ਹੈ। ਗੁਰੂ ਘਰ ਦੇ ਪ੍ਰਧਾਨਗੀ ਦੇ ਸਮੇਂ ਤੇ ਮਨੁੱਖਾ ਜਨਮ ਦੇ ਚੰਗੇ ਕਰਮ ਕੀਤੇ ਹੁੰਦੇ, ਇੱਥੋਂ ਆਹ ਦਿਨ ਦੇਖਣੇ ਸੀ। ਮੈਨੂੰ ਲੱਗਦਾ ਉਹ ਖੇਤ ਦਾ ਮਾਲਕ ਆ ਗਿਆ, ਉਹਦੇ ਹੱਥ ਦੇ ਵਿੱਚ ਮੋਟਾ ਸੋਟਾ ਹੈ। ਨਜ਼ਰ ਪੈ ਗਿਆ, ਉਹਨੇ ਸਿਰ ਪਾੜ ਦੇਣਾ ਮਾਰ ਕੇ। ਇੱਕ ਪਾਸੇ ਅੱਗੇ ਕੰਮ ਹੋਇਆ, ਇੱਕ ਪਾਸੇ ਉਹਨੇ ਕਰ ਦੇਣਾ। ਮੇਰਾ ਖਿਆਲ ਕਿ ਇੱਥੋਂ ਖਿਸਕਣਾ ਹੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।